ਫਸਲਾਂ ਦੇ ਉੱਤੇ ਸਰਕਾਰ MSP ਦੇਣ ਲਈ ਤਿਆਰ ਬਰ ਤਿਆਰ ਬੈਠੀ ਹੈ। ਸਰਕਾਰ ਉਸ ਪ੍ਰਪੋਜ਼ਲ ਨੂੰ ਰਿਜੈਕਟ ਕਿਉਂ ਕਰ ਰਹੇ ਨੇ ਫਿਰ? ਸਰਕਾਰ ਤਾਂ ਕਹਿ ਰਹੀ ਹੈ ਕਿ ਫਸਲੀ ਵਿਭਿੰਨਤਾ ਤਾਂ ਕਿਸਾਨ ਵੀ ਅਪਣਾਉਣਾ ਚਾਹੁੰਦਾ ਸੀਗਾ, ਫਸਲੀ ਵਿਭਿੰਨਤਾ ਅਪਣਾਵੇ ਕਿਸਾਨ ਤੇ ਪੰਜ ਫਸਲਾਂ ਤੇ MSP ਲੈ ਲਵੇ।
ਨਹੀਂ, ਦੇਖੋ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਦੱਸਣਾ ਚਾਹੁੰਦਾ ਕਿ ਅੱਜ ਵੱਡੀ ਗਿਣਤੀ ਜੋ ਅਸੀਂ ਆ ਰਹੇ ਹਾਂ, ਇਹ ਸੰਯੁਕਤ ਕਿਸਾਨ ਮੋਰਚੇ ਨੇ ਬੜੀ ਮਿਹਨਤ ਕਰਕੇ ਆਪਣੇ ਇਸ਼ੂ ਫੋਕਸ ਕੀਤੇ ਨੇ, ਦੇਸ਼ ਵਿੱਚ ਨੈਟਵਰਕ ਬਣਾਇਆ ਔਰ ਸੰਯੁਕਤ ਕਿਸਾਨ ਮੋਰਚੇ ਨੇ ਆਪਣੇ ਇੱਕ ਕਾਇਦੇ ਕਾਨੂੰਨ ਵੀ ਬਣਾਏ ਨੇ ਵੀ ਕੌਣ ਜਥੇਬੰਦੀਆਂ ਦੀਆਂ ਮੈਂਬਰ ਬਣ ਸਕਦੀਆਂ ਨੇ, ਨੰਬਰ 1। ਨੰਬਰ 2, ਤੁਹਾਨੂੰ ਯਾਦ ਹੋਊਗਾ ਕਿ 2021 ਤੋਂ ਜਦੋਂ ਤੋਂ ਅਸੀਂ ਵਾਪਸ ਗਏ, ਉਦੋਂ ਤੋਂ ਲਗਾਤਾਰ ਅਸੀਂ ਪੂਰੇ ਦੇਸ਼ ਦੇ ਵਿੱਚ ਕਦੇ ਭਾਰਤ ਬੰਦ, ਕਦੇ ਟਰੈਕਟਰ ਪਰੇਡ, ਕਦੇ ਦਿਨ ਰਾਤ ਦੇ ਧਰਨੇ ਰਾਜਧਾਨੀਆਂ 'ਚ, ਉਹ ਲਗਾਤਾਰ ਅਸੀਂ ਕਰਦੇ ਆ ਰਹੇ ਹਾਂ। ਸੋ ਅੱਜ ਅਸੀਂ ਇੱਕ ਕਲਮੀਨੇਸ਼ਨ ਦੇ ਵਿੱਚ ਇੱਕ ਰੈਲੀ ਕਰ ਰਹੇ ਹਾਂ, ਜਿਹੜੀ ਰੈਲੀ ਕਿਸਾਨ ਮਜ਼ਦੂਰ ਮਹਾਪੰਚਾਇਤ ਦੇ ਰੂਪ ਦੇ ਵਿੱਚ ਸਰਕਾਰ ਦੀਆਂ ਲੱਖ ਰੋਕਾਂ ਦੇ ਬਾਵਜੂਦ, ਲੱਖ ਗੁੰਮਰਾਹ ਕਰਨ ਦੇ ਬਾਵਜੂਦ ਕਿ 5000 ਤੋਂ ਵੱਧ ਬੰਦੇ ਨਹੀਂ ਆਉਣੇ ਚਾਹੀਦੇ ਜਾਂ ਬਿਲਕੁਲ ਸਾਨੂੰ 11th hour ਤੇ ਇਹਦੀ ਪਰਮਿਸ਼ਨ ਦਿੱਤੀ ਗਈ, ਇਹਦੇ ਬਾਵਜੂਦ ਮੈਂ ਦੱਸਣਾ ਚਾਹੁੰਦਾ, ਜੇ ਸਾਰੇ ਦੇਸ਼ ਦੇ ਲੋਕ ਆਉਣਗੇ ਤਾਂ ਬਹੁਤ ਵੱਡੀ, ਜੇ ਸਾਨੂੰ ਪਹਿਲਾਂ ਪਰਮਿਸ਼ਨ ਮਿਲੀ ਹੁੰਦੀ, ਅਸੀਂ ਕਰਨਾਟਕ, ਤਾਮਿਲਨਾਡੂ, ਤੇਲੰਗਾਨਾ, ਆਂਧਰਾ ਪ੍ਰਦੇਸ਼, ਸਭ ਜਗ੍ਹਾ ਤੋਂ ਬੰਦਿਆਂ ਨੂੰ ਬੁਲਾਉਂਦੇ, ਲੇਕਿਨ ਕਿਉਂਕਿ ਪਰਮਿਸ਼ਨ ਹੀ ਹੁਣ ਦਿੱਤੀ ਹੈ, ਪਰ ਚੌਥੇ ਲੇਟ ਨਾਈਟ ਦਿੱਤੀ ਹੈ। ਸੋ ਇਸ ਕਰਕੇ ਅੱਜ ਦਾ ਮੁੱਖ ਇਕੱਠ ਹੈ ਜਿਹੜਾ ਇਹ ਪੰਜਾਬ, ਹਰਿਆਣਾ, ਯੂਪੀ, ਸੰਕੇਤਕ ਤੌਰ ਤੇ ਸਾਡੇ ਦੂਸਰੇ ਰਾਜਾਂ ਤੋਂ ਵੀ ਕੁਝ ਆਗੂ ਲੋਕ ਆਉਣਗੇ, ਲੇਕਿਨ ਮੇਨਲੀ ਪੰਜਾਬ, ਹਰਿਆਣਾ ਤੇ ਯੂਪੀ ਤੋਂ ਹੋਊਗਾ।
darshanpal ਜੀ, ਸਵਾਲ ਉਹੀ ਹੈ ਕਿ MSP ਨੂੰ ਲੈ ਕੇ ਕਿਸਾਨ ਜਿਹੜੇ ਰਾਮਲੀਲਾ ਮੈਦਾਨ ਦੇ ਵਿੱਚ ਮਹਾਪੰਚਾਇਤ ਕਰ ਰਹੇ ਨੇ, ਪਰ ਪੰਜ ਫਸਲਾਂ ਦੇ ਉੱਤੇ MSP ਹੈ ਜਿਹੜੀ ਸਰਕਾਰ ਦੇ ਰਹੀ ਹੈ, ਪ੍ਰਪੋਜ਼ਲ ਭੇਜੀ ਗਈ ਹੈ ਬਕਾਇਦਾ ਉਸ ਤੌਰ ਦੇ ਉੱਤੇ, ਕੀ ਕਿਸਾਨ ਉਸ ਪ੍ਰਪੋਜ਼ਲ ਦੇ ਉੱਤੇ ਗੌਰ ਕਰ ਰਹੇ ਨੇ?
ਨਹੀਂ, ਉਹ ਪੰਜ ਫਸਲਾਂ ਵਾਲੀ ਪ੍ਰਪੋਜ਼ਲ ਦੇਖੋ, ਸਾਡੇ ਪੂਰੇ ਘੋਲ ਨੂੰ ਇੱਕ ਤਰ੍ਹਾਂ ਦਾ ਫਲੌਪ ਕਰ ਦੂਗੀ ਉਹ, ਕਿਉਂਕਿ ਸਾਡਾ ਹੈ ਕਿ ਸਾਰੇ ਇਲਾਕਿਆਂ, ਸਾਰੀਆਂ ਫਸਲਾਂ ਤੇ MSP ਦੀ ਗਰੰਟੀ ਕੀਤੀ ਜਾਵੇ, ਖਰੀਦਣ ਦੀ ਗਰੰਟੀ ਕੀਤੀ ਜਾਵੇ। ਸੋ ਪੰਜ ਫਸਲਾਂ ਤੇ ਦੇ ਕੇ ਇਹਦਾ ਮਤਲਬ 23 ਤੇ ਤਾਂ ਆਲਰੇਡੀ MSP declare ਹੋ ਰਿਹਾ, ਉਹ ਜਿਹੜਾ ਬਾਕੀ 18 ਨੇ ਉਹਦੀ ਖਰੀਦ ਦੀ ਗਰੰਟੀ ਕਿਉਂ ਨਹੀਂ? ਸੋ ਇਸ ਕਰਕੇ ਸਾਰੇ ਸੂਬਿਆਂ ਦੇ ਕਿਸਾਨਾਂ ਦੀ ਡਿਮਾਂਡ ਹੈ, ਇਕੱਲੇ ਪੰਜਾਬ ਵਾਲਿਆਂ ਨੂੰ ਥੋੜਾ ਭੁਲੋ ਕੇ ਵੀ ਤੁਹਾਡਾ ਪਾਣੀ ਬਚ ਜਾਊਗਾ, ਤੁਹਾਡਾ ਇਹ ਹੋ ਜਾਊਗਾ, ਉਹਦੇ ਨਾਲ ਅਸੀਂ ਸਹਿਮਤ ਨਹੀਂ ਹੈਗੇ।
ਬਿਲਕੁਲ, ਜਿੱਥੇ ਲੀਡਰ ਨੇ ਜਿਹੜੇ ਉਹ ਵੱਖ-ਵੱਖ ਆਪਣੀਆਂ ਰਾਇਆਂ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਇੱਥੇ ਹੀ ਇਕੱਠ ਹੈ ਜਿਹੜਾ ਉਹ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਫਸਲਾਂ ਦੇ ਉੱਤੇ ਸਰਕਾਰ MSP ਦੇਣ ਲਈ ਤਿਆਰ ਬਰ ਤਿਆਰ ਬੈਠੀ ਹੈ। ਸਰਕਾਰ ਉਸ ਪ੍ਰਪੋਜ਼ਲ ਨੂੰ ਰਿਜੈਕਟ ਕਿਉਂ ਕਰ ਰਹੇ ਨੇ ਫਿਰ? ਸਰਕਾਰ ਤਾਂ ਕਹਿ ਰਹੀ ਹੈ ਕਿ ਫਸਲੀ ਵਿਭਿੰਨਤਾ ਤਾਂ ਕਿਸਾਨ ਵੀ ਅਪਣਾਉਣਾ ਚਾਹੁੰਦਾ ਸੀਗਾ, ਫਸਲੀ ਵਿਭਿੰਨਤਾ ਅਪਣਾਵੇ ਕਿਸਾਨ ਤੇ ਪੰਜ ਫਸਲਾਂ ਤੇ MSP ਲੈ ਲਵੇ।
ਨਹੀਂ, ਦੇਖੋ, ਮੈਂ ਤੁਹਾਡੇ ਚੈਨਲ ਦੇ ਜ਼ਰੀਏ ਦੱਸਣਾ ਚਾਹੁੰਦਾ ਕਿ ਅੱਜ ਵੱਡੀ ਗਿਣਤੀ ਜੋ ਅਸੀਂ ਆ ਰਹੇ ਹਾਂ, ਇਹ ਸੰਯੁਕਤ ਕਿਸਾਨ ਮੋਰਚੇ ਨੇ ਬੜੀ ਮਿਹਨਤ ਕਰਕੇ ਆਪਣੇ ਇਸ਼ੂ ਫੋਕਸ ਕੀਤੇ ਨੇ, ਦੇਸ਼ ਵਿੱਚ ਨੈਟਵਰਕ ਬਣਾਇਆ ਔਰ ਸੰਯੁਕਤ ਕਿਸਾਨ ਮੋਰਚੇ ਨੇ ਆਪਣੇ ਇੱਕ ਕਾਇਦੇ ਕਾਨੂੰਨ ਵੀ ਬਣਾਏ ਨੇ ਵੀ ਕੌਣ ਜਥੇਬੰਦੀਆਂ ਦੀਆਂ ਮੈਂਬਰ ਬਣ ਸਕਦੀਆਂ ਨੇ, ਨੰਬਰ 1। ਨੰਬਰ 2, ਤੁਹਾਨੂੰ ਯਾਦ ਹੋਊਗਾ ਕਿ 2021 ਤੋਂ ਜਦੋਂ ਤੋਂ ਅਸੀਂ ਵਾਪਸ ਗਏ, ਉਦੋਂ ਤੋਂ ਲਗਾਤਾਰ ਅਸੀਂ ਪੂਰੇ ਦੇਸ਼ ਦੇ ਵਿੱਚ ਕਦੇ ਭਾਰਤ ਬੰਦ, ਕਦੇ ਟਰੈਕਟਰ ਪਰੇਡ, ਕਦੇ ਦਿਨ ਰਾਤ ਦੇ ਧਰਨੇ ਰਾਜਧਾਨੀਆਂ 'ਚ, ਉਹ ਲਗਾਤਾਰ ਅਸੀਂ ਕਰਦੇ ਆ ਰਹੇ ਹਾਂ। ਸੋ ਅੱਜ ਅਸੀਂ ਇੱਕ ਕਲਮੀਨੇਸ਼ਨ ਦੇ ਵਿੱਚ ਇੱਕ ਰੈਲੀ ਕਰ ਰਹੇ ਹਾਂ, ਜਿਹੜੀ ਰੈਲੀ ਕਿਸਾਨ ਮਜ਼ਦੂਰ ਮਹਾਪੰਚਾਇਤ ਦੇ ਰੂਪ ਦੇ ਵਿੱਚ ਸਰਕਾਰ ਦੀਆਂ ਲੱਖ ਰੋਕਾਂ ਦੇ ਬਾਵਜੂਦ, ਲੱਖ ਗੁੰਮਰਾਹ ਕਰਨ ਦੇ ਬਾਵਜੂਦ ਕਿ 5000 ਤੋਂ ਵੱਧ ਬੰਦੇ ਨਹੀਂ ਆਉਣੇ ਚਾਹੀਦੇ ਜਾਂ ਬਿਲਕੁਲ ਸਾਨੂੰ 11th hour ਤੇ ਇਹਦੀ ਪਰਮਿਸ਼ਨ ਦਿੱਤੀ ਗਈ, ਇਹਦੇ ਬਾਵਜੂਦ ਮੈਂ ਦੱਸਣਾ ਚਾਹੁੰਦਾ, ਜੇ ਸਾਰੇ ਦੇਸ਼ ਦੇ ਲੋਕ ਆਉਣਗੇ ਤਾਂ ਬਹੁਤ ਵੱਡੀ, ਜੇ ਸਾਨੂੰ ਪਹਿਲਾਂ ਪਰਮਿਸ਼ਨ ਮਿਲੀ ਹੁੰਦੀ, ਅਸੀਂ ਕਰਨਾਟਕ, ਤਾਮਿਲਨਾਡੂ, ਤੇਲੰਗਾਨਾ, ਆਂਧਰਾ ਪ੍ਰਦੇਸ਼ ਸਭ ਜਗ੍ਹਾ ਤੋਂ ਬੰਦਿਆਂ ਨੂੰ ਬੁਲਾਉਂਦੇ, ਲੇਕਿਨ ਕਿਉਂਕਿ ਪਰਮਿਸ਼ਨ ਹੀ ਹੁਣ ਦਿੱਤੀ ਹੈ, ਪਰ ਚੌਥੇ ਲੇਟ ਨਾਈਟ ਦਿੱਤੀ ਹੈ। ਸੋ ਇਸ ਕਰਕੇ ਅੱਜ ਦਾ ਮੁੱਖ ਇਕੱਠ ਹੈ ਜਿਹੜਾ ਇਹ ਪੰਜਾਬ, ਹਰਿਆਣਾ, ਯੂਪੀ, ਸੰਕੇਤਕ ਤੌਰ ਤੇ ਸਾਡੇ ਦੂਸਰੇ ਰਾਜਾਂ ਤੋਂ ਵੀ ਕੁਝ ਆਗੂ ਲੋਕ ਆਉਣਗੇ, ਲੇਕਿਨ ਮੇਨਲੀ ਪੰਜਾਬ, ਹਰਿਆਣਾ ਤੇ ਯੂਪੀ ਤੋਂ ਹੋਊਗਾ।
darshanpal ਜੀ, ਸਵਾਲ ਉਹੀ ਹੈ ਕਿ MSP ਨੂੰ ਲੈ ਕੇ ਕਿਸਾਨ ਜਿਹੜੇ ਰਾਮਲੀਲਾ ਮੈਦਾਨ ਦੇ ਵਿੱਚ ਮਹਾਪੰਚਾਇਤ ਕਰ ਰਹੇ ਨੇ, ਪਰ ਪੰਜ ਫਸਲਾਂ ਦੇ ਉੱਤੇ MSP ਹੈ ਜਿਹੜੀ ਸਰਕਾਰ ਦੇ ਰਹੀ ਹੈ, ਪ੍ਰਪੋਜ਼ਲ ਭੇਜੀ ਗਈ ਹੈ ਬਕਾਇਦਾ ਉਸ ਤੌਰ ਦੇ ਉੱਤੇ, ਕੀ ਕਿਸਾਨ ਉਸ ਪ੍ਰਪੋਜ਼ਲ ਦੇ ਉੱਤੇ ਗੌਰ ਕਰ ਰਹੇ ਨੇ?
ਨਹੀਂ, ਉਹ ਪੰਜ ਫਸਲਾਂ ਵਾਲੀ ਪ੍ਰਪੋਜ਼ਲ ਦੇਖੋ ਸਾਡੇ ਪੂਰੇ ਘੋਲ ਨੂੰ ਇੱਕ ਤਰ੍ਹਾਂ ਦਾ ਫਲੌਪ ਕਰ ਦੂਗੀ ਉਹ, ਕਿਉਂਕਿ ਸਾਡਾ ਹੈ ਕਿ ਸਾਰੇ ਇਲਾਕਿਆਂ, ਸਾਰੀਆਂ ਫਸਲਾਂ ਤੇ MSP ਦੀ ਗਰੰਟੀ ਕੀਤੀ ਜਾਵੇ, ਖਰੀਦਣ ਦੀ ਗਰੰਟੀ ਕੀਤੀ ਜਾਵੇ। ਸੋ ਪੰਜ ਫਸਲਾਂ ਤੇ ਦੇ ਕੇ ਇਹਦਾ ਮਤਲਬ 23 ਤੇ ਤਾਂ ਆਲਰੇਡੀ MSP declare ਹੋ ਰਿਹਾ, ਉਹ ਜਿਹੜਾ ਬਾਕੀ 18 ਨੇ ਉਹਦੀ ਖਰੀਦ ਦੀ ਗਰੰਟੀ ਕਿਉਂ ਨਹੀਂ? ਸੋ ਇਸ ਕਰਕੇ ਸਾਰੇ ਸੂਬਿਆਂ ਦੇ ਕਿਸਾਨਾਂ ਦੀ ਡਿਮਾਂਡ ਹੈ, ਇਕੱਲੇ ਪੰਜਾਬ ਵਾਲਿਆਂ ਨੂੰ ਥੋੜਾ ਭੁਲੋ ਕੇ ਵੀ ਤੁਹਾਡਾ ਪਾਣੀ ਬਚ ਜਾਊਗਾ, ਤੁਹਾਡਾ ਇਹ ਹੋ ਜਾਊਗਾ, ਉਹਦੇ ਨਾਲ ਅਸੀਂ ਸਹਿਮਤ ਨਹੀਂ ਹੈਗੇ।
ਬਿਲਕੁਲ, ਜਿਸ ਤੇ ਲੀਡਰ ਨੇ ਜਿਹੜੇ ਉਹ ਵੱਖ-ਵੱਖ ਆਪਣੀਆਂ ਰਾਇਆਂ ਦਿੰਦੇ ਹੋਏ ਨਜ਼ਰ ਆ ਰਹੇ ਨੇ ਤੇ ਇੱਥੇ ਹੀ ਇਕੱਠ ਹੈ ਜਿਹੜਾ ਉਹ ਵਾਧਾ ਹੋਇਆ ਨਜ਼ਰ ਆ ਰਿਹਾ ਹੈ।